ਉਹ ਥਾਪਾ ਕਹਿੰਦਾ ਮੈਂ ਤਾਂ ਵਾਰਮ ਅਪ ਹੀ ਹੁਣ ਹੋਇਆ। ਓ ਜੀਓ, ਵਾਹ ਬਈ ਵਾਹ, ਦਰਸ਼ਕ ਵੀਰੋ ਮਜ਼ਾ ਆ ਰਿਹਾ, ਲਾ ਲਓ ਤਾੜੀਆਂ। ਵਾਹ ਵੇ ਵਾਹ, ਨਾ ਵੇ ਨਾ ਮੱਲਾ। ਆ ਜਾ ਬਈ। ਆ ਜਾ, ਆ ਜਾ ਮੱਲਾ, ਜਲਦੀ ਨਾਲ ਵਿੱਚ ਆ ਜਾ। ਆ ਜਾ ਬਈ, ਆ ਜਾ। ਦਰਸ਼ਕ ਵੀਰੋ, ਤਾੜੀਆਂ ਤੂੜੀਆਂ ਲਾਈ ਚਲੋ, ਪਾਓ ਮਾੜਾ ਜਿਹਾ ਰੌਲਾ। ਕਹਿੰਦਾ ਫਰਮਾਇਸ਼ ਨਾਲ ਨਹੀਂ ਕਦੇ ਫੁੱਲ ਖਿੜਦੇ ਤੇ ਕਹਿਣ ਨਾਲ ਨਹੀਂ ਨੱਚਦੇ ਮੋਰ ਹੁੰਦੇ। ਓ ਬੱਲੇ, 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 ਓ ਲਾ ਦੇ ਤਾੜੀਆਂ। ਵਾਹ। ਆਏ ਹੋਏ ਹੋਏ ਹੋਏ। ਕਹਿੰਦਾ ਫਰਮਾਇਸ਼ ਨਾਲ ਨਹੀਂ ਕਦੇ ਫੁੱਲ ਖਿੜਦੇ ਤੇ ਕਹਿਣ ਨਾਲ ਨਹੀਂ ਨੱਚਦੇ ਮੋਰ ਹੁੰਦੇ। ਨਿੱਤ ਨਿੱਤ ਨਹੀਂ ਗੀਤਾਂਜਲੀ ਲਿਖੀ ਜਾਂਦੀ, ਨਿੱਤ ਨਿੱਤ ਨਹੀਂ ਪੈਦਾ ਟੈਗੋਰ ਹੁੰਦੇ। ਅਸੀਂ ਆਸ਼ਿਕ ਉੱਚੇ ਆਸਮਾਨਾਂ ਦੇ ਤੇ ਛਤਰੀ ਤੇ ਬਹਿਣ ਵਾਲੇ ਕਬੂਤਰ ਹੋਰ ਹੁੰਦੇ। ਆ ਜਾ ਵੇ ਹਿਮਾਚਲ ਵਾਲਿਆ, ਐਦਾਂ ਨਹੀਂ ਗੱਲ ਬਣਨੀ। ਆ ਜਾ ਮੇਰਾ ਭਰਾ ਮੱਲਾ ਨਵੀਨ, ਗੱਲ ਤਾਂ ਪਾਰ ਲਾਉਣੀ ਪੈਣੀ ਐ, ਅਜੇ ਤਾਂ ਗਰਮ ਹੋਇਆ ਐ। ਛੱਲੀ, ਐ ਛੱਲੀ, ਆ ਜਾ ਵੇ। ਵਾਹ ਵੀ। ਓ ਜੁੜਾ ਰਹਿ। ਲੈ ਵੇ ਨਕੋਦਰ ਵਾਲੇ, ਸਵਾਦ ਸਵੂਦ ਆ ਰਿਹਾ ਕਿ ਨਹੀਂ? ਵਾਹ ਵੀ ਵਾਹ, ਨਾ ਬਈ ਨਾ। ਹਾਂ, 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 ਹਾਂ। ਐਦਾਂ ਨਹੀਂ, ਖਾੜੇ ਚ ਆ ਬਈ ਮੱਲਾ, ਖਾੜੇ ਚ। ਕਿੰਨੂ ਭਾਜੀ ਗੱਭੇ ਚ ਲਿਆਓ, ਗੱਭੇ, ਗੱਭੇ। ਇਹ ਦੇਵਾ, deva thappa, ਇਹ ਨੇਪਾਲ ਵਾਲਾ ਦੇਵਾ, deva thappa। ਕਹਿੰਦਾ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ ਸੱਜਣਾ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ। ਜਿਹਨੇ ਮਿਹਨਤਾਂ ਕੀਤੀਆਂ, ਜਿਹਨੇ ਉਸਤਾਦਾਂ ਦੀਆਂ ਮਾਰਾਂ ਖਾਧੀਆਂ, ਜਿਹਨੇ ਉਸਤਾਦਾਂ ਦੀਆਂ ਮਾਰਾਂ ਖਾਧੀਆਂ, ਆ ਖਾੜੇ ਦੇ ਵਿੱਚ ਉਹੀ ਨਿਤਰਿਆ ਕਰਦੇ ਆ। ਬੱਲੇ, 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 ਬੱਲੇ। ਆ ਜੁੜਾ ਮੱਲੇ, ਆ ਬੱਲੇ, ਓਹੋ, ਆ, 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 ਆ। ਓ ਨਹੀਂ, ਨਹੀਂ, ਓ ਬੱਲੇ, ਬੱਲੇ, ਬੱਲੇ। ਓ ਨਾ ਬਈ ਨਾ, ਆ ਜਾ ਬਈ, ਓਏ। ਆ ਆ ਏ ਆ ਓ ਬੱਲੇ ਬੱਲੇ ਦੇਵਾ ਦੇਵਾ। ਓ ਹੋ ਓ ਹੁਣ ਬੜੀ ਗੱਲ। ਓਏ ਖਾੜੇ ਦੇ ਬਾਹਰ ਹੋ ਜਾ ਸਾਰੇ ਜਣੇ, ਖਾੜੇ ਦੇ ਬਾਹਰ। ਹੈਲੋ, ਮੁਲਾਜ਼ਮ ਵੀਰਾਂ ਨੂੰ ਬੇਨਤੀ ਹੈ ਭਾਜੀ, ਬਾਹਰ ਕੱਢੋ ਸਾਰੇ ਜਣੇ। ਹੈਲੋ, ਬੈਠੋ ਉੱਧਰ, ਬੈਠ ਜਾਓ ਉੱਧਰ। ਹੈਲੋ ਬਾਈ, ਬਾਹਰ ਹੋ ਜਾਓ ਸਾਰੇ ਵੀਰ, ਕੋਈ ਨਹੀਂ, ਇਸ ਤੋਂ ਵੱਡੀਆਂ ਕੁਸ਼ਤੀਆਂ ਬਾਕੀ ਆ।